ਰ ਬਸਤਾ ਦਵਾਈਆਂ ਤੇ ਜ਼ਿੰਦਾ ਨਹੀਂ ਰਹਿ ਸਕਦਾ ਐਡਾ ਵੱਡਾ ਝੂਠ ਕਿਸਾਨਾਂ ਦੇ ਨਾਲ ਹੋ ਰਿਹਾ ਨਕਾਰ ਵਾਕਈ ਸੀਰੀਅਸ ਹੈ 14 ਤਰੀਕ ਤੱਕ ਕਿਉਂ ਵੇਟ ਕਰ ਰਿਹਾ ਕਿ ਉਹ ਮਰ ਜਾਣ ਦਾ ਡਾਕਟਰ ਹੈ ਜਿਨੇ ਇਹ ਗੱਲ ਕੀਤੀ ਕਿ ਮੈਡੀਕਲ ਟਰੀਟਮੈਂਟ ਨਾਲ ਅਸੀਂ ਡੱਲੇਵਾਲ ਸਾਹਿਬ ਨੂੰ 14 ਤਰੀਕ ਤੱਕ ਜ਼ਿੰਦਾ ਰੱਖ ਸਕਦੇ ਹਾਂ ਦੋਸਤੋ ਮੈਨੂੰ ਕਾਫੀ ਰਿਪੋਰਟਸ ਆ ਰਹੀਆਂ ਵਾ ਜਿਹੜੀ ਮੇਰੀ ਟੀਮ ਨਾਲ ਗੱਲਬਾਤ ਹੋ ਰਹੀ ਆ ਕੀ ਸਰਕਾਰੀ ਨੁਮਾਇੰਦਿਆਂ ਨੇ ਇਹ ਗੱਲ ਕੀਤੀ ਆ ਕਿ ਕੀ ਮੈਡੀਕਲ ਟਰੀਟਮੈਂਟ ਜਿਹੜੀ ਆ ਉਹ ਲੈ ਲਓ ਤੇ 14 ਤਰੀਕ ਨੂੰ ਮੀਟਿੰਗ ਇਹ ਕਿਸਾਨਾਂ ਦੇ ਨਾਲ ਬਹੁਤ ਵੱਡਾ ਝੂਠ ਹੋ ਰਿਹਾ ਮੈਨੂੰ ਨਹੀਂ ਪਤਾ ਇਹਦੇ ਵਿੱਚ ਕੌਣ ਸ਼ਾਮਿਲ ਆ ਪਰ ਬੰਦਾ ਦਵਾਈਆਂ ਤੇ ਜ਼ਿੰਦਾ ਨਹੀਂ ਰਹਿ ਸਕਦਾ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਸਰਕਾਰ ਦੀਆਂ ਚਾਲਾਂ ਦੇ ਵਿੱਚ ਨਾ ਆਓ ਕੋਈ ਡਾਕਟਰ ਉੱਥੇ ਕੋਈ ਡਾਕਟਰ ਸਿਗਾ ਸਰਕਾਰ ਵੱਲੋਂ ਉਹ ਕਿਹੜਾ ਸਰਕਾਰ ਦਾ ਡਾਕਟਰ ਹੈ ਜਿਨੇ ਇਹ ਗੱਲ ਕੀਤੀ ਕਿ ਮੈਡੀਕਲ ਟਰੀਟਮੈਂਟ ਨਾਲ ਅਸੀਂ ਡੱਲੇਵਾਲ ਸਾਹਿਬ ਨੂੰ 14 ਤਰੀਕ ਤੱਕ ਜ਼ਿੰਦਾ ਰੱਖ ਸਕਦੇ ਹਾਂ ਐਡਾ ਵੱਡਾ ਝੂਠ ਕਿਸਾਨਾਂ ਦੇ ਨਾਲ ਹੋ ਰਿਹਾ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੇ ਸਰਕਾਰ ਵਾਕਈ ਸੀਰੀਅਸ ਹੈ 14 ਤਰੀਕ ਤੱਕ ਕਿਉਂ ਵੇਟ ਕਰ ਰਹੀ ਆ ਕਿ ਉਹ ਮਰ ਜਾਣ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿਸਾਨਾਂ ਨੂੰ ਇਸ ਚਾਲ ਦਾ ਹਿੱਸਾ ਨਾ ਬਣੋ ਕੋਈ ਬੰਦਾ ਦਵਾਈਆਂ ਦੇ ਉੱਤੇ ਜ਼ਿੰਦਾ ਨਹੀਂ ਰਹਿ ਸਕਦਾ ਦਵਾਈਆਂ ਦਿੱਤੀਆਂ ਜਾਂਦੀਆਂ ਵਾਂ ਜਦੋਂ ਕਿਸੇ ਨੂੰ ਬਿਮਾਰੀ ਹੋਵੇ ਬਿਮਾਰੀ ਦੀ ਇਹ ਪਹਿਲੀ ਵਾਰੀ ਹਤਿਆਸ ਵਿੱਚ ਹੋ ਰਿਹਾ ਕਿ ਦਵਾਈਆਂ ਦਿੱਤੀਆਂ ਜਾ ਰਹੀਆਂ ਕਿਸੇ ਨੂੰ ਜ਼ਿੰਦਾ ਰੱਖਣ ਲਈ ਇਹ ਝੂਠ ਬੋਲਿਆ ਜਾ ਰਿਹਾ ਕਿਸਾਨਾਂ ਨਾਲ ਮੈਨੂੰ ਮੈਨੂੰ ਅਗੇਨ ਮੈਂ ਕਦੀ ਵੀ ਹਲਚਲ ਦੇ ਵਿੱਚ ਵੀਡੀਓ ਨਹੀਂ ਚਾਹੁੰਦਾ ਸੀ ਮੈਂ ਪਰ ਮੈਨੂੰ ਇੰਨੀਆਂ ਫੋਨ ਆ ਰਹੇ ਆਂ ਇੰਡੀਆ ਤੋਂ ਔਰ ਮੈਂ ਇੰਨਾ ਜ਼ਿਆਦਾ ਕਨਸਰਨਡ ਆਂ ਦਲੇਵਾਲ ਸਾਹਿਬ ਲਈ ਮੈਨੂੰ ਨਹੀਂ ਪਤਾ ਉਹ ਕੌਣ ਲੋਕ ਨੇ ਜਿਹੜੇ ਸਰਕਾਰ ਵੱਲੋਂ ਗਏ ਸੀ ਔਰ ਇਹ ਗੱਲਾਂ ਹੋ ਰੀਆਂ ਕਿ ਅਸੀਂ ਦਵਾਈਆਂ ਤੇ ਉਹਨਾਂ ਨੂੰ ਜ਼ਿੰਦਾ ਰੱਖ ਸਕਦੇ ਹਾਂ ਮੇਰੇ ਡਾਕਟਰ ਕੰਮ ਕਰ ਰਿਹਾ ਕਰਦੇ ਰਹਿਣਗੇ ਔਰ ਇਹ ਵੀ ਕਹਿੰਦੇ ਆ ਸਰਕਾਰੀ ਡਾਕਟਰ ਸਾਨੂੰ ਉੱਥੇ ਚਾਹੀਦਾ ਹੁਣ 24 ਘੰਟੇ ਭਾਵੇਂ ਉਹ ਪੰਜਾਬ ਸਰਕਾਰ ਦਾ ਭਾਵੇਂ ਸੈਂਟਰ ਦਾ ਔਰ ਜੋ ਤੁਸੀਂ ਝੂਠ ਵੇਖੋ ਕਿਸਾਨਾਂ ਦੇ ਬੱਚੇ ਹੁਣ ਪੜ੍ਹੇ ਲਿਖੇ ਆ ਤੁਸੀਂ ਸਾਡੇ ਨਾਲ ਝੂਠ ਨਹੀਂ ਬੋਲ ਸਕਦੇ ਤੁਸੀਂ ਕਿਸਾਨਾਂ ਨਾਲ ਫਰੇਵ ਨਹੀਂ ਕਰ ਸਕਦੇ ਢੱਲੇਵਾਲ ਸਾਹਿਬ ਦੀ ਜ਼ਿੰਦਗੀ ਸਾਨੂੰ ਜ਼ਰੂਰੀ ਆ ਕਿਸਾਨਾਂ ਦੀ ਜ਼ਿੰਦਗੀ ਸਾਨੂੰ ਜ਼ਰੂਰੀ ਆ 14 ਤਰੀਕ ਤੱਕ ਉਹ ਕੋਲ ਬੰਦਾ ਆ ਜਿਨੇ ਕਿਹਾ ਕਿ ਢੱਲੇਵਾਲ ਸਾਹਿਬ ਨੂੰ ਤੁਸੀਂ ਦਵਾਈਆਂ ਤੇ ਜ਼ਿੰਦਾ ਰੱਖ ਸਕਦੇ ਹੋ ਇਹ ਝੂਠ ਆ ਲੋਕਾਂ ਨੂੰ ਕਹਿਣਾ ਮੈਂ ਵਾਰਨਿਕ ਆ ਬਹੁਤ ਵੱਡਾ ਝੂਠ ਕਿਸਾਨਾਂ ਨਾਲ ਹੋ ਰਿਹਾ ਇਹਦੇ ਇਹਦਾ ਹਿੱਸਾ ਨਾ ਬਣੋ ਮੀਟਿੰਗ ਹੋਾਜੀ ਚਾਹੀਦੀ ਆ ਕੱਲ ਚਾਹੀਦੀ ਆ